ਆਮ ਆਦਮੀ ਪਾਰਟੀ ਦੇ ਹਲਕਾ ਰਾਏਕੋਟ ਤੋਂ ਉਮੀਦਵਾਰ ਜਗਤਾਰ ਸਿੰਘ ਜੱਗਾ ਵੱਲੋਂ ਹਲਕੇ ਅੰਦਰ ਚੋਣ ਪ੍ਰਚਾਰ ਦਾ ਆਗਾਜ਼ ਕਰ ਦਿੱਤਾ ਗਿਆ ਹੈ, ਜਿਸ ਤਹਿਤ ਗੁਰਦੁਆਰਾ ਪਾਤਸ਼ਾਹੀ ਛੇਵੀਂ ਗੁਰੂਸਰ ਸੁਧਾਰ ਤੋਂ ਇੱਕ ਰੋਡ ਸ਼ੋਅ ਵੀ ਕੱਢਿਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਪਾਰਟੀ ਵਰਕਰਾਂ ਤੇ ਨੌਜਵਾਨਾਂ ਨੇ ਹਿੱਸਾ ਲਿਆ। ਨੌਜਵਾਨਾਂ ਵੱਲੋਂ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਆਪਣੇ ਮੋਟਰਸਾਈਕਲਾਂ ਤੇ ਝੰਡੀਆਂ ਲਗਾ ਕੇ ਰੋਡ ਸ਼ੋਅ ਵਿੱਚ ਵੱਡੀ ਗਿਣਤੀ ਵਿੱਚ ਹਿੱਸਾ ਲਿਆ ਗਿਆ। ਇਹ ਰੋਡ ਸ਼ੋਅ ਗੁਰੂਸਰ ਸੁਧਾਰ ਤੋਂ ਸ਼ੁਰੂ ਹੋ ਕੇ ਵੱਖ-ਵੱਖ ਪਿੰਡਾਂ ਤੋਂ ਹੁੰਦਾ ਹੋਇਆ ਆਪਣੀ ਸਮਾਪਤੀ ਦੌਰਾਨ ਰਾਏਕੋਟ ਵਿੱਚ ਪਹੁੰਚਿਆ।
ਸਨ 2017 ਦੀਆਂ ਚੋਣਾਂ ਦੇ ਬਿਗਲ ਵੱਜ ਚੁੱਕਿਆ ਵਾ ਤੇ ਆਪਣੇ ਹਲਕਾ ਰਾਏਕੋਟ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਸਰਦਾਰ ਜਗਤਾਰ ਸਿੰਘ ਜੀ ਜੱਗਾ ਹਿੱਸੋਵਾਲ ਨੂੰ ਟਿਕਟ ਮਿਲੀ ਹੈ। ਉਹਦੇ ਸਮਰਥਨ ਦੇ ਵਿੱਚ ਅੱਜ 18 ਤਰੀਕ ਨੂੰ ਅਸੀਂ ਗੁਰਦੁਆਰਾ ਆਪਣੇ ਜੋੜਾ ਸਾਹਿਬ ਸੁਧਾਰ ਤੋਂ ਰੋਡ ਮਾਰਚ ਸ਼ੁਰੂ ਕਰ ਰਹੇ ਹਾਂ ਤੇ ਅੱਜ ਤੋਂ ਹੀ ਕਹਿੰਦੇ ਇੱਕ ਤਰ੍ਹਾਂ ਦਾ ਅਸੀਂ ਆਪਦਾ ਜਿਹੜਾ ਚੋਣ ਪ੍ਰਚਾਰ ਹੈਗਾ ਉਹ ਸ਼ੁਰੂ ਕਰ ਰਹੇ ਹਾਂ। ਤੇ ਇਸ ਲਈ ਅੱਜ ਸਾਰੇ ਇਲਾਕੇ ਦੇ ਜਿਹੜੇ ਹੈਗੇ ਆ ਸਾਡੇ ਸਮਰਥਕ ਜਿਹੜੇ ਨੇ ਉਹ ਇਕੱਠੇ ਹੋਏ ਹੋਏ ਨੇ। ਤੇ ਇਸ ਲਈ ਜਿਹੜਾ ਸਾਡਾ ਰੂਟ ਪ੍ਰੋਗਰਾਮ ਹੋਊਗਾ, ਉਹ ਅਸੀਂ ਸੁਧਾਰ ਤੋਂ ਹੁੰਦੇ ਹੋਏ ਹਲਵਾਰਾ, ਹਲਵਾਰਾ ਤੋਂ ਪੱਖੋਵਾਲ, ਪੱਖੋਵਾਲ ਤੋਂ ਅਸੀਂ ਲੋਟਬੱਦੀ, ਲੋਟਬੱਦੀ ਤੋਂ ਰਾਏਕੋਟ, ਰਾਏਕੋਟ ਤੋਂ ਜਰਾਲਦੀਵਾਲ, ਜਰਾਲਦੀਵਾਲ ਤੋਂ ਅਸੀਂ ਜਿਹੜਾ ਹੈਗਾ ਵਾ ਨੱਥੋਵਾਲ, ਨੱਥੋਵਾਲ ਤੋਂ ਬੱਸੀਆਂ ਹੁੰਦੇ ਹੋਏ ਦੁਬਾਰਾ ਅਸੀਂ ਰਾਏਕੋਟ ਦਫ਼ਤਰ ਦੇ ਵਿੱਚ ਇਕੱਠੇ ਹੋਵਾਂਗੇ। ਦੇਖੋ ਜੀ, ਜਿਹੜੀ ਕਾਂਗਰਸ ਹੈਗੀ ਉਹ ਤਾਂ 60 ਸਾਲਾਂ 'ਚ ਜੋ ਇਹਨਾਂ ਨੇ ਜੋ ਕੰਮ ਕੀਤਾ ਵਾ ਹਿੰਦੁਸਤਾਨ ਦੇ ਵਿੱਚ ਜਾਂ ਲੋਕਾਂ ਲਈ ਕੀਤਾ ਹੈ, ਇਹ ਤਾਂ ਪਹਿਲਾਂ ਵੀ ਵਿਵਾਦਾਂ 'ਚ ਹੀ ਘਿਰੇ ਆ। ਇਹ ਆਪਦੇ ਵਿਵਾਦਾਂ ਕਰਕੇ ਹੀ, ਘਪਲਿਆਂ ਕਰਕੇ ਹੀ ਜਿਹੜਾ ਹੈਗਾ ਡਾਊਨਫਾਲ ਦੇ ਵਿੱਚ ਆਈ ਹੈ। ਇਸ ਟਾਈਮ ਇਹ ਬਿਲਕੁਲ ਗਰਾਊਂਡ ਲੈਵਲ ਤੇ ਆ ਔਰ ਲੋਕ ਜਿਹੜੇ ਹੈਗੇ ਇਹਨਾਂ ਨੂੰ ਬਿਲਕੁਲ ਮੂੰਹ ਨਹੀਂ ਲਾ ਰਹੇ ਹੈਗੇ, ਕਿਉਂਕਿ ਇਹਨਾਂ ਨੇ ਲੋਕਾਂ ਦਾ ਜਿਹੜਾ ਹੈ ਕੁਝ ਵੀ ਸਵਾਰਿਆ ਨਹੀਂ ਹੈਗਾ, ਹਾਲਾਂਕਿ ਦੇਸ਼ ਨੂੰ ਇਹਨਾਂ ਨੇ ਵੇਚਿਆ ਹੀ ਹੈ। ਆਮ ਆਦਮੀ ਪਾਰਟੀ ਨੂੰ ਜਿਹੜਾ ਹੈਗਾ ਜੀ 99% ਜਿਹੜਾ ਹੁਣ ਇਸ ਟਾਈਮ ਸਮਰਥਨ ਹੈ ਉਹ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ। ਤੇ ਕਿਉਂਕਿ ਨਵੀਂ ਪਾਰਟੀ ਹੋਣ ਕਰਕੇ ਵੀ ਪਿਛਲੀਆਂ ਜਿਹੜੀਆਂ ਪਾਰਟੀਆਂ ਸੀ ਉਹ ਸਾਰੀਆਂ ਹੀ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਨੇ ਔਰ ਜਿਹੜਾ ਮੁੱਦਾ ਸਾਡੀ ਆਮ ਆਦਮੀ ਪਾਰਟੀ ਨੇ ਚੱਕਿਆ ਹੈ ਭ੍ਰਿਸ਼ਟਾਚਾਰ ਦੇ ਵਿਰੋਧ ਦੇ ਵਿੱਚ, ਇਹੋ ਜਿਹਾ ਮਸਲਾ ਅੱਜ ਤੱਕ ਕਿਸੇ ਨੇ ਚੱਕਿਆ ਹੀ ਨਹੀਂ ਹੈਗਾ, ਕਿਉਂਕਿ ਉਹ ਲੋਕ ਜਿਹੜੇ ਸੀਗੇ ਉਹ ਸਾਰੇ ਭ੍ਰਿਸ਼ਟਾਚਾਰ ਦੇ ਹਾਮੀ ਹੀ ਸੀਗੇ। ਉਹ ਆਪਾਂ ਨੂੰ ਸਾਰਾ ਕੁਝ ਦੇਖ ਹੀ ਰਿਹਾ, ਕਿੱਡੇ ਕਿੱਡੇ ਘਪਲੇ ਜਿਹੜੇ ਹਰੇਕ ਪਾਰਟੀ ਨੇ ਕੀਤੇ ਨੇ।
ਸੁਧਾਰ ਤੋਂ ਸਨੀ ਸੂਜਾਪੁਰ ਦੇ ਨਾਲ ਜਸਵੀਰ ਹੇਰਾਂ, Pehredar ਟੀਵੀ।